ਪ੍ਰਿੰਟ ਪ੍ਰਿੰਟ ਤਾਂ ਯਾਰ ਬਾ ਕਮਾਲ ਹੀ ਆ ਵੱਛੀ ਦਾ। ਜੇ ਗੱਲਬਾਤ ਕਰ ਲਈਏ, ਜਿਹੜਾ ਥਾਣਾ ਥਣ ਵੀ ਇਹਨੂੰ ਜੱਗੀ ਮੈਸਾਂ ਵਾਲਾ ਹੀ ਲੱਗਿਆ ਹਨਾ।
ਚਵਾਈ ਵਾਲਾ ਬਾਈ, ਹੱਥੀਂ ਚਵਾਈ ਵਾਲਾ ਥਾਣਾ ਬਹੁਤ ਚੰਗਾ।
ਹਾਂ, ਜਿਵੇਂ ਤੂੰ ਚੇਪਾ ਚੁੱਪਾ ਲਿਆ ਹੋਵੇਂਗਾ ਮਾਰ ਕੇ ਮਾਰਦੀ ਦੀ ਮੋਟਾ ਇਹਨਾਂ।
ਮੈਂ ਕਿਹਾ ਮੈਂ ਕਿਹਾ ਸੋਨਾ ਹੀ ਹੈ, ਆਪਾਂ ਪਹਿਲਾਂ ਹੀ ਗੱਭਣ ਦੇ ਵੀ ਧਾਰਾ ਮਾਰ ਕੇ ਦਿਖਾ ਦਾਂਗੇ।
ਠੀਕ ਆ ਗੱਲ ਆ। ਬਾਈ ਕਹਿੰਦਾ ਚਾਹੇ ਗੱਬਣ ਦੀ ਧਾਰਾਂ ਮਾਰ ਕੇ ਦਿਖਾ ਦਈਏ ਤੁਹਾਨੂੰ। ਇੱਥੇ ਤੇ ਇਹਦੇ ਕੱਦ ਕਾਠ ਦਾ ਅੰਦਾਜ਼ਾ ਕਰ ਲਿਓ, ਕੱਦ ਵਿੱਡ ਵੀ ਚੰਗਾ ਵੱਛੀ ਦਾ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹੋਏ ਆ ਵੀਡੀਓ ਬਣਾਉਣ ਸ਼ਹਿਰ ਬਰਨਾਲਾ, ਸੇਖਾ ਰੋਡ ਨੇੜੇ ਗਊਸ਼ਾਲਾ। ਵੀਡੀਓ ਲੱਗਿਆ ਕਾਫੀ ਦਿਨਾਂ ਬਾਅਦ ਬਣਾਉਣ ਲੱਗਿਆ ਅੱਜ ਸੱਜਣੋ। ਆਪਾਂ ਜੇ ਗੱਲ ਕਰ ਲਈਏ ਨਾ, ਜੱਗੀ ਕੋਲੇ ਪਹੁੰਚੇ ਹੋਏ ਆ, ਬਰਨਾਲੇ ਵਾਲੇ ਕੋਲੇ। ਪੁਰਾਣਾ ਕੰਮ ਆ ਸੱਜਣ ਦਾ। ਗਾਵਾਂ ਦਿਖਾਵਾਂਗੇ ਚਾਰ ਸੱਜਣੋ, ਦੋ ਦਿਖਾਵਾਂਗੇ ਗੱਬਣਾ ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ। ਚੰਗੇ ਪ੍ਰਿੰਟ ਵਾਲੀਆਂ ਦਿਖਾਵਾਂਗੇ, ਜਿਵੇਂ ਬਾਹਰ ਵਾਲੇ ਸੱਜਣਾਂ ਨੂੰ ਵੀ ਲੋੜ ਹੁੰਦੀ ਹੈ, ਐਮਪੀ ਮਹਾਰਾਸ਼ਟਰ ਵਾਲਿਆਂ ਨੂੰ, ਉਹ ਵੀ ਬਾਈ ਨਾਲ ਸੰਪਰਕ ਕਰ ਸਕਦੇ ਨੇ। ਤੇ ਆਹ ਵੱਛੀ ਦਾ ਜਿਵੇਂ ਚੈੱਕ ਕਰੀਏ ਨਾ, ਇਹਦਾ ਚਾਰ ਦੰਦਾਂ 'ਚ ਹੀ ਆ। ਬਾਕੀ ਜੱਗੀ ਦੱਸੂਗਾ ਡਿਟੇਲ। ਆਜੋ ਜੀ। ਹੋਰ ਜੱਗੀ, ਕੀ ਹਾਲ ਚਾਲ ਹੈ?
ਠੀਕ ਆ ਜੀ, ਜਮਾਂ ਓਕੇ ਜੀ।
ਚੜ੍ਹਦੀ ਕਲਾ। ਹਾਂ, ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂ ਜੀ ਹਾਂ, ਇੱਥੇ ਕਰ ਲਓ ਪਹਿਲੇ ਨੰਬਰ।
ਖੋਲ ਕੇ ਤੋੜ ਦੋ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ। ਕਿਹੜਾ ਸੂਆ ਇਹਦਾ?
ਇਹ ਦੂਜਾ ਸੂਆ ਜੀ, ਚਾਰ ਦੰਦ ਆ।
ਮੂੰਹੋਂ ਚਾਰ ਦੰਦ ਦਾ। ਕਹਿ ਇੱਕ ਦਿਨ ਕੱਢ ਦੋ ਜੱਗੀ ਸੂਣ ਚ ਇਹ।
ਇਹ ਮਾਲਕਾਂ ਦੇ ਹਿਸਾਬ ਨਾਲ ਅੱਠ ਦਿਨ ਦੱਸਿਆ ਜੀ, ਇੱਕ ਅੱਧਾ ਦਿਨ ਚਲੋ ਦਰੇਵਾ ਕਰਕੇ ਪਹਿਲਾਂ ਵੀ ਸੂ ਸਕਦੀ ਹੈ, ਜੀ ਲਾ ਜੀ ਤਾਂ ਦੋ ਦਿਨ ਵੱਧ ਵੀ ਕੱਢ ਸਕਦੀ ਹੈ।
ਠੀਕ ਹੈ ਗੱਲ। ਹਾਂ, ਉਹ ਗੋਬਰ ਗੋਬਰ ਵੀ ਹਜੇ ਗੋਬਰ ਗੋਬਰ ਵੀ ਹਜੇ ਟਾਈਟ ਮਾਰਦੀ ਆ ਹਨਾ, ਕੱਢ ਦੂਗੀ ਦੋ ਚਾਰ ਦਿਨ।
ਹਾਂ ਜੀ ਹਾਂ,
ਬਾਕੀ ਤੁਹਾਨੂੰ ਪਤਾ ਸੱਜਣੋ ਯਾਰ, ਇਹਨਾਂ ਦਾ ਪਤਾ ਨਹੀਂ ਹੁੰਦਾ ਵੀ ਕਦੋਂ ਸੂ ਕੇ ਮਿੰਟ 'ਚ ਹੀ ਤਿਆਰ ਹੋ ਜਾਂਦੀਆਂ ਨੇ ਹਨਾ।
ਮਿੰਟ ਗਾਂ ਤਾਂ ਉਹਦੀ ਬਣ ਜਾਂਦੀ ਹੈ, ਕਿਹੜਾ ਮੱਝ ਵੀ ਖਵਾ ਕੇ ਤਿਆਰ ਕਰਨੀ ਪਊ।
ਆ ਸੂਆ ਹੈਗਾ ਦੂਜਾ ਤੇ ਦੰਦਾਂ 'ਚ ਹੈਗੀ ਆ ਸੱਜਣੋ ਚਾਰ ਦੰਦ। ਕੱਦ ਵਿੱਡ ਵੀ ਚੰਗਾ ਤੇ ਪ੍ਰਿੰਟ ਪ੍ਰਿੰਟ ਤਾਂ ਯਾਰ ਬਾ ਕਮਾਲ ਹੀ ਆ ਵੱਛੀ ਦਾ। ਜੇ ਗੱਲਬਾਤ ਕਰ ਲਈਏ, ਜਿਹੜਾ ਥਾਣਾ ਥਣ ਵੀ ਇਹਨੂੰ ਜੱਗੀ ਮੈਸਾਂ ਵਾਲਾ ਹੀ ਲੱਗਿਆ ਹਨਾ।
ਚਵਾਈ ਵਾਲਾ ਬਾਈ, ਹੱਥੀਂ ਚਵਾਈ ਵਾਲਾ ਥਾਣਾ ਬਹੁਤ ਚੰਗਾ।
ਹਾਂ, ਜਿਵੇਂ ਤੂੰ ਚੇਪਾ ਚੁੱਪਾ ਲਿਆ ਹੋਵੇਂਗਾ ਮਾਰ ਕੇ ਮਾਰਦੀ ਦੀ ਮੋਟਾ ਇਹਨਾਂ।
ਮੈਂ ਕਿਹਾ ਮੈਂ ਕਿਹਾ ਸੋਨਾ ਹੀ ਹੈ, ਆਪਾਂ ਪਹਿਲਾਂ ਹੀ ਗੱਭਣ ਦੇ ਵੀ ਧਾਰਾ ਮਾਰ ਕੇ ਦਿਖਾ ਦਾਂਗੇ।
ਠੀਕ ਆ ਗੱਲ ਆ। ਬਾਈ ਕਹਿੰਦਾ ਚਾਹੇ ਗੱਬਣ ਦੀ ਧਾਰਾਂ ਮਾਰ ਕੇ ਦਿਖਾ ਦਈਏ ਤੁਹਾਨੂੰ। ਇੱਥੇ ਤੇ ਇਹਦੇ ਕੱਦ ਕਾਠ ਦਾ ਅੰਦਾਜ਼ਾ ਕਰ ਲਿਓ, ਕੱਦ ਵਿੱਡ ਵੀ ਚੰਗਾ ਵੱਛੀ ਦਾ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ ਤੇ ਥਣ ਥੁਣ ਤਾਂ ਯਾਰ ਬਾ ਕਮਾਲ ਹੀ ਆ। ਤੇ ਅਗਲੇ ਬੰਨਿਓ ਤਰਸ ਇੱਧਰ ਮਾਰ ਦੇ ਓਏ, ਨਾੜਾਂ ਨੂੜਾਂ ਵੀ ਦਿਖਾ ਦੇ ਲੇਵੇ ਤੇ ਨਾਲੇ ਇਹਦਾ ਪੈਪ ਪੂਪ ਵੀ ਦਿਖਾ ਦੇ ਸਮਾਰ ਕੇ ਹਨਾ।
ਹਾਂ,
ਹਾਂ, ਇੱਥੇ ਤਾਂ ਭਾਰਤ ਵਾਲਾ ਨਕਸ਼ੀ ਬਣਿਆ ਪਿਆ। ਧਾਰਾਂ ਤੁਹਾਨੂੰ ਗੱਬਣ ਦੀ ਮਾਰ ਕੇ ਦਿਖਾ ਦਨੇ ਆਪਾਂ, ਸੂਈ ਨਹੀਂ ਹੋਈ ਵੱਛੀ ਇਹ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਯਾਰ ਕਿੰਨੀ ਕੁ ਠੰਡੀ ਸੀਲ ਆ ਜਿਹੜੀ ਗੱਬਣੇ ਧਾਰਾਂ ਮਰਵਾਈ ਜਾਂਦੀ ਆ। ਥਣ ਕੇਰਾਂ ਹੋਰ ਦਿਖਾ ਦੇ ਤਰਸ ਨੇੜੇ ਲਾ ਕੇ ਓਏ, ਆਹ ਦਿਖਾ ਦੇ ਨਾੜਾਂ ਨੂੜਾ, ਆਰਡਰ ਤੇ ਆਰਡਰ ਵੀ ਸਟਿਚ ਆ ਗਿਆ, ਸਾਰਾ ਫਿਕਸ ਆਰਡਰ ਆ ਗਿਆ। ਪੈਸੇ ਜੱਗੀ ਇਹਦੇ ਕਿਵੇਂ ਕਰਾਂਗੇ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਏ ਜੀ।
ਮੁੱਲ ਪਚਾਨਵੇਂ, ਕਿੰਨੇ ਦੇ ਦਾਂਗੇ?
ਬਾਬਾ ਮਾਨਤਾਨ ਕਰਾਂਗੇ ਬੰਦੇ ਦਾ ਇਹਦਾ ਪੂਰਾ ਜੀ।
ਅੱਛਾ, ਆਏ ਦਾ ਮਾਨਤਾਨ ਕਰ ਦਾਂਗੇ, ਹੜਾਂ ਹੁੜਾਂ 'ਚ ਫਸ ਰਹੇ ਨੇ ਲੋਕ ਹੁਣ।
ਹਾਂ ਜੀ ਹਾਂ, ਉਹ ਜੇ ਆਪਾਂ ਹੜਾ ਵਾਲਾ ਮਾਨਤਾਨ ਕਰਾਂਗੇ ਹਰ ਇੱਕ ਬੰਦੇ ਦਾ ਜੀ, ਕੋਈ ਚੱਲ ਕੇ ਆਊਗਾ।
ਦੁੱਧ ਜੱਗੀ ਕਿੰਨਾ ਕੁ ਦੱਸਿਆ ਇਹਦਾ ਪਹਿਲਣ ਦਾ?
ਇਹਦਾ ਪੱਚੀ ਲੀਟਰ ਤੋਂ ਦੱਸਿਆ ਵੀਰੇ ਪਹਿਲਾਂ ਦਾ,
ਪੱਚੀ ਲੀਟਰ ਪਹਿਲਣ ਦਾ, ਤੇ ਉਮਰ ਵੀ ਹਲੇ ਨਿਆਣੀ ਹੈ ਹਨਾ, ਚਾਰ ਦੰਦਾਂ 'ਚ ਹੀ ਆ ਗਈ।
ਚਾਰ ਦੰਦ ਹੀ ਆ ਵੀਰੇ।
ਹਾਂ, ਆਹ ਦੋ ਨੰਬਰ ਆਈ ਤੇ ਵੀ ਮਾਰਦੇ ਤਰਸ ਕੈਮਰਾ, ਇਹ ਵੀ ਤੋੜ ਦੇ ਖੋਲ ਕੇ ਬਾਈ। ਥਣ ਥਨੌਟ ਝਰੇ ਨੂੰ ਵੀ ਪੂਰਾ ਟੌਪ ਕੁਆਲਿਟੀ ਦਾ ਲੱਗਿਆ। ਜੇ ਗੱਲ ਕਰ ਲਈਏ, ਇਹ ਆ ਗਈ ਥੋੜੀ ਜਿਹੀ ਕ੍ਰੋਸ 'ਚ ਹਨਾ।
ਨਹੀਂ ਹੈ ਤਾਂ ਬਰੀਡ ਚ ਇਹ, ਸੂਆ ਤੀਜਾ ਵੀਰੇ।
ਅੱਛਾ, ਸੂਆ ਤੀਜਾ ਆ ਗਿਆ।
ਆਪਾਂ ਜਿੰਨੀ ਚੀਜ਼ ਹੋਊਗੀ ਆਪਾਂ ਓਰੀਜਨਲ ਦੱਸ ਕੇ ਦਵਾਂਗੇ, ਐ ਨਹੀਂ ਹੋਊਗਾ ਵੀ ਸੂਆ ਤੀਜਾ ਗਾ ਕਈ ਪਹਿਲਣ ਜਾਈਏ। ਉਹ ਅੱਜ ਕੱਲ ਹਰ ਇੱਕ ਬੰਦਾ ਸਮਝਦਾਰ ਆ।
ਠੀਕ ਆ ਗੱਲ ਆ। ਦਿਨ ਕਿੰਨੇ ਕ ਕੱਢਦੀ ਆ?
ਦੇਣੇ ਦੇ ਪੰਦਰਾਂ ਪਏ ਆ ਵੀਰੇ ਹਜੇ।
ਅੱਛਾ, ਪੰਦਰਾਂ ਦਿਨ ਦੀ ਕੱਚੀ ਆ।
ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਦੂਜੇ ਸੂਏ ਦਾ?
ਇਹਨੇ ਤੀਹ ਲੀਟਰ ਦੁੱਧ ਦਿੱਤਾ ਹੋਇਆ ਵੀਰੇ, ਵਧੀਆ ਫਾਰਮ ਚੋਂ ਆਈ ਆ, ਪੂਰੇ ਬਰੀਡਰ ਚੋਂ।
ਤੀਹ ਲੀਟਰ ਦੁੱਧ ਇਹਨੇ ਪਾਇਆ ਹੋਇਆ। ਠੀਕ ਆ ਗੱਲ। ਆ ਜਾ ਤਰਸ ਅਗਲੇ ਬੰਨੇ, ਇਧਰਲੇ ਇਧਰਲੇ ਪਾਸੋਂ ਦਿਖਾ ਦੇ ਲੇਵਾ।
ਲੇਵਾ ਲੂਵਾ ਹਜੇ ਬਹੁਤ ਜ਼ਿਆਦਾ ਮਤਲਬ ਖੁੱਲਣ ਪੱਲ ਪਈ ਆ ਇਹਦੀ, ਕੋਈ ਐ ਨਹੀਂ ਹੈਗੀ।
ਹਾਂ ਹਾਂ, ਲੇਵਾ ਲੂਆ ਹਜੇ ਨੇ ਬਣਾਉਣਾ ਤੇ ਥਣ ਥਣੌੜ ਦਿਖਾ ਦੇ।
ਤੇ ਮਤਲਬ ਹਜੇ ਘੂਟ ਭਰਦੇ ਨੇ, ਜਦੋਂ ਤਿਆਰ ਹੋ ਗਈ।
ਹਾਂ, ਪੰਦਰਾਂ ਦਿਨ ਦੇੜ ਗੇੜ ਕੱਢ ਜੂ। ਇੱਥੇ ਤੋਂ ਅਗਲੇ ਬੰਨੇ ਵੀ ਦਿਖਾ ਦੇ ਉਸਤਾਦ, ਇਧਰਲੇ ਬੰਨੇ ਦਿਖਾ ਦੇ ਥਣ ਥੁਣ। ਥਣ ਥਣੌੜੇ ਨੂੰ ਵੀ ਚੰਗਾ ਲੱਗਿਆ ਪੂਰਾ ਟੌਪ ਦਾ ਚਵਾਈ ਚੂਈ ਵਾਲਾ। ਇਹਦੇ ਜੱਗੀ ਕਿੰਨੇ ਕ ਪੈਸੇ ਲਵਾਂਗੇ ਜੇ ਗੱਲ ਕਰ ਲਈਏ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਏ ਵੀਰੇ।
ਇਹਦਾ ਮੁੱਲ ਪਚਾਸੀ ਹੈ, ਕਿੰਨੇ ਦੀ ਛੱਡ ਦਾਂਗੇ?
ਮਾਨ ਤਾਨ ਆਪਾਂ ਪੂਰਾ ਫੁੱਲ ਕਰਾਂਗੇ ਬੰਦਾ ਆਏ ਦਾ ਵੀਰੇ,
ਠੀਕ ਆ ਗੱਲ। ਮਾਨਤਾਨ ਇਹਦੇ ਚ।
ਜਿਹੜਾ ਆਊਗਾ ਬੰਦਾ ਮਤਲਬ ਦੇ ਕੇ ਤੋਰਾਂਗੇ। ਇਹ ਨਹੀਂ ਗੱਲ ਵੀ ਆਪਾਂ ਇੱਥੇ ਆਏ ਨੂੰ ਅੜ ਜਾਂਗੇ ਜਾਂ ਅਸੀਂ ਤਾਂ ਜਿਹੜਾ ਮੁੱਲ ਕਰਿਆ ਉਹੀ ਲਵਾਂਗੇ ਹਨਾ।
ਠੀਕ ਆ ਗੱਲ। ਹਾਂਜੀ, ਕਰ ਦਾਂਗੇ ਮਾਨਤਾਨ, ਮੋੜਦੇ ਨਹੀਂ ਕਹਿਣ ਦਾ ਭਾਵ ਜਿਹੜਾ ਸੱਜਣ ਆਪਣੇ ਕੋਲੇ ਆਊਗਾ।
ਮੈਂ ਕਿਹਾ ਪੂਰਾ ਫੁੱਲ, ਮੈਂ ਕਿਹਾ ਮੋੜਦੇ ਨਹੀਂ ਬਾਈ ਯਾਰ, ਜਮਾ ਜਿਹੜਾ ਬੰਦਾ ਆ ਗਿਆ ਕਿਸੇ ਨੂੰ ਮੋੜਦੇ ਨਹੀਂ।
ਆ ਵੀ ਤੋਰ ਦੋ ਖੋਲ ਕੇ ਤਿੰਨ ਨੰਬਰ ਵਾਲੀ।
ਆਹ ਤੋਰ ਬੱਚੀ ਵੀ ਪਹਿਲਣ ਪਹਿਲਣ ਆ ਜੀ ਜਮਾ।
ਇਹਦਾ ਸੂਆ ਕਿਹੜਾ? ਇਹਦਾ ਸੂਆ ਪਹਿਲਾ। ਇਹ ਬੌਲੇ ਚੋਂ ਸਾਫ ਆ।
ਇਹ ਬੋਲਾ ਸਾਫ ਆ ਜੀ, ਅੱਜ ਚੌਥਾ ਦਿਨ ਸੂਈ ਨੂੰ ਇਹਨੂੰ।
ਹਾਂ, ਟਾਈਮ ਵੀ ਹੁਣ ਸੱਜਣੋਂ ਜੇ ਗੱਲ ਕਰ ਲਈਏ ਦਸ ਕੁ ਵਜੇ ਦਾ ਸਮਾਂ, ਸਵੇਰ ਦੀ ਚਵਾਈ ਇਹਦੀ ਹੋਈ ਹੋਈ ਆ। ਤੇ ਦੰਦਾਂ 'ਚ ਕਿਵੇਂ ਆ ਇਹ?
ਚੌ ਖੜ ਜਾ,
ਉਹ ਦੇਖ ਲਾ ਸਮਾਰ ਕੇ ਇੱਕ ਵਾਰੀ, ਸੱਟ ਸੁੱਟ ਨਾ ਮਾਰੇ ਤੇਰੇ।
ਚੌਗੀ ਹੋਈ ਹੈ ਵੀਰੇ।
ਚਾਰ ਦੰਦ ਇਹ ਵੀ ਸੱਜਣੋਂ, ਚਾਰ ਦੰਦ ਆ।
ਹੂੰ
ਕੱਦ ਵੱਡੇ ਦਾ ਫੁੱਲ ਵੱਡਾ ਆ ਗਿਆ। ਇਹਨੇ ਕਿੰਨਾ ਕੁ ਬੋਲਾ ਇਹਦੇ ਥੱਲੇ ਰੈਡੀ ਹੁਣ?
ਇਹਦੇ ਬੋਲਾ ਹੁਣ ਬਾਈ ਪੰਦਰਾਂ ਲੀਟਰ ਜਮਾ ਤਿਆਰ ਆ।
ਪੰਦਰਾਂ ਕਿਲੋ ਰੈਡੀ ਦਾ ਤੇ
ਮੈਂ ਕਿਹਾ ਜੇ ਇਹ ਬੰਦਾ ਲੀਟਰ ਲਾ ਕੇ ਲੈ ਜੇ ਆਪਣੇ ਕੋਲੋਂ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਆਪਣੀ।
ਡੰਗ ਦੋ ਡੰਗ ਚਾਰ ਡੰਗ ਆ ਕੇ ਚਾਹੇ ਚੋਲਿਆ।
ਆਰਾਮ ਦੇ ਨਾਲ ਆਪਣੇ ਕੋਲ ਰਹਿਣ ਦੀ ਬਹਿਣ ਦੀ ਹਰ ਇੱਕ ਚੀਜ਼ ਦੀ ਸੁਵਿਧਾ ਹੈਗੀ।
ਠੀਕ ਆ ਜੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਜੀ
ਨਾਲ ਇਹਦੇ ਬੱਚਾ ਬੌਲਿਓ ਬਿਲਕੁਲ ਸਾਫ਼ ਆ। ਚਵਾਈ ਨੂੰ ਹਲੇ ਇਹਦੀ ਨੂੰ ਦੋ ਕੁ ਘੰਟੇ ਹੋਏ ਨੇ, ਦੋ ਤਿੰਨ ਕੁ ਘੰਟੇ, ਉਹ ਹਿਸਾਬ ਨਾਲ ਇਹਦੇ ਹਵਾਨੇ ਦੀ ਜੱਜਮੈਂਟ ਕਰ ਲਿਓ। ਤੇ ਚਵਾਈ ਚਬੂਈ ਦੀ ਕਿਵੇਂ ਆ?
ਚਵਾਈ ਦੀ ਓਕੇ ਵੀਰੇ ਜਮਾ, ਬਧਾਰਾ ਮਾਰ ਕੇ ਦਿਖਾ ਦਿੰਦੇ ਆ ਜੇ ਕੋਈ ਹੋਆ, ਪਰ ਉਹ ਸੋਨੇ ਵਰਗੀ ਹੈ ਜਮਾ।
ਅੱਛਾ, ਠੀਕ ਆ ਗੱਲ। ਪੈਸੇ ਇਹਦੇ ਕਿੰਨੇ ਲਵਾਂਗੇ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਏ।
ਇਹਦਾ ਮੁੱਲ ਹੈਗਾ ਪੈਂਹਠ ਹਜ਼ਾਰ। ਪਛਾਣ ਹੋ ਕੇ ਦਿਖਾਈ ਤਰਸ ਇੱਥੋਂ। ਇਹਦਾ ਪੈਂਹਠ ਆ, ਪੈਂਹਠ ਚੋਂ ਕਰ ਦਾਂਗੇ ਮਾਨਤਾਨ ਇਹਦਾ ਵੀ।
ਮਾਨਤਾਨ ਬੰਦਾ ਜਿਹੜਾ ਆਊਗਾ ਫੁੱਲ ਕਰਾਂਗੇ ਬਾਈ, ਇਹ ਨਹੀਂ ਗੱਲ ਵੀ ਆਪਾਂ ਬੰਦੇ ਨੂੰ ਮੋੜਦੇ ਨਹੀਂ ਆਏ ਨੂੰ।
ਠੀਕ ਆ ਜੀ। ਤੇ ਹੁਣ ਮਾਰਦੇ ਤਰਸ ਚਾਰ ਨੰਬਰ ਵਾਲੀ ਤੇ ਕੈਮਰਾ ਓਏ। ਇਹ ਕਦੋਂ ਸੂਈ ਆ ਬਾਈ?
ਜਰਸੀ ਕ੍ਰਾਸ, ਇਹ ਕੱਲ ਤੜਕੇ ਸੂਈ ਹੈ ਵੀਰੇ।
ਇਹ ਸੂਈ ਆ ਕੱਲ ਤੜਕੇ। ਇਹ ਹਜੇ ਭਲ ਭੁਲ ਜੀ ਪਾਈ ਖੜੀ ਆ ਹਨਾ।
ਹਾਂ ਭਰਪੂਰ ਵੀਰੇ, ਹਜੇ ਤਾਂ ਬੋਲਾ ਵੀ ਨਹੀਂ ਸਾਰਾ ਖਾਲੀ ਕਰਿਆ ਸਮਾਰ ਕੇ।
ਠੀਕ ਆ ਗੱਲ। ਹਾਂ, ਇਹ ਬੌਲੇ ਚੋਂ ਹਜੇ ਸਾਫ਼ ਨਹੀਂ ਕਰੀ ਬਾਈ, ਕਹਿੰਦਾ ਇੱਕ ਅੱਧੇ ਦਿਨ ਚ ਕਰਾਂਗੇ ਸਾਫ਼, ਕਿਉਂਕਿ
ਹਾਂ ਸ਼ਾਮ ਨੂੰ ਜਮਾ ਸਾਫ਼ ਕਰ ਦਿਆਂਗੇ ਵੀਰੇ।
ਅੱਜ ਸ਼ਾਮ ਨੂੰ ਕਰ ਦਿਆਂਗੇ।
ਹਾਂ ਸੂਆ ਦੂਜਾ ਜੀ।
ਸੂਆ ਕਿਹੜਾ ਇਹਦਾ ਜੱਗੀ? ਇਹਦਾ ਸੂਆ ਦੂਜਾ, ਪਹਿਲਣ ਨੂੰ ਸਾਫ਼ ਕਰ ਦਿੰਦੇ ਨੇ ਹਨਾ।
ਪਹਿਲਾਂ ਨੂੰ ਕਰ ਬਾਈ, ਪਹਿਲਾਂ ਤਾਂ ਜਿੰਨੀ ਚੋਵਾਂਗੇ ਉਨੀ ਬਣਦੀ ਆ, ਤਾਂ ਹੀ ਇਹ ਖਾਲੀ ਕਰੀ ਹੋਈ ਆ।
ਠੀਕ ਆ ਗੱਲ। ਪਹਿਲਣ ਨੂੰ ਤਾਂ ਚਾਹੇ ਤਿੰਨ ਟਾਈਮ ਚੋਦੇ ਆ ਨਾ। ਇਹਦਾ ਸੂਆ ਦੂਜਾ, ਸੂਈ ਕੱਲ ਆ ਇਹ।
ਕੱਲ ਸੂਈ ਹੈ ਜੀ,
ਆ ਪਛਾਣ ਤੋਂ ਦਿਖਾ ਦੀ ਤਰਸ, ਲੇਵਾ ਲੂਵਾ ਨੇੜੇ ਲੱਗ। ਇਹ ਆ ਗਿਆ ਜਰਸੀ ਦਾ ਕ੍ਰੋਸ ਹਨਾ।
ਜਰਸੀ ਦੀ ਕ੍ਰਾਸ ਹੈ ਜੀ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਵੀ ਬੱਚਾ ਹੀ ਹੈ ਜੀ, ਬੱਚੇ ਹੀ ਦੇ ਰਹੀਆਂ ਨੇ ਤਕਰੀਬਨ ਗਾਵਾਂ ਜੀ ਵੱਧ।
ਅੱਛਾ, ਇਹਦੇ ਨਾਲ ਹੁਣ ਬੱਚੇ ਦੇ ਰਹੀਆਂ ਨੇ, ਸੀਜ਼ਨ ਬੱਚਿਆਂ ਦਾ ਚੱਲਦਾ ਹੋਣਾ ਨਾ।
ਇਹ ਕਿੰਨਾ ਕੁ ਦੁੱਧ ਪਾਇਆ ਇਹਨੇ ਪਹਿਲਣ ਨੇ?
ਇਹਨੇ ਵੀਹ ਲੀਟਰ ਦੁੱਧ ਦਿੱਤਾ ਹੋਇਆ ਵੀਰੇ ਪਹਿਲਾਂ ਦਾ।
ਉਹ ਲੇਵਾ ਲੂਵਾ ਬਹੁਤ ਖੁੱਲਾ ਬਣਾਊਗੀ ਹਨਾ।
ਦੁੱਧ ਬਹੁਤ ਖੁੱਲਾ, ਦੁੱਧ ਵੀ ਵਧੀਆ ਦਿੱਤਾ। ਬਾਕੀ ਇਹਨੇ ਨਾ ਜਰਸੀ ਦੇ ਨਾਲ ਐਚ ਐਫ ਕ੍ਰਾਸ ਆ ਗਈ ਜਿਹੜੀ, ਉਹਦੇ ਕਾਰਨ ਇਹਨੇ ਦੁੱਧ ਦੀ ਕੁਆਲਿਟੀ ਇਹਦੀ ਚੰਗੀ ਰਹੂਗੀ।
ਠੀਕ ਹੈ, ਤੇ ਇਧਰਲੇ ਬੰਨੋਂ ਦਿਖਾਈ ਦਰ ਤੇ ਫੈਟ ਪਰਸੈਂਟੇਜ ਵੀ ਚੰਗੀ ਆ ਹਨਾ।
ਫੈਟ ਹਾਂਜੀ ਮਾਲਕਾਂ ਨੇ ਦੱਸਿਆ ਵੀ ਪੰਜ ਤੋਂ ਛੇ ਜ਼ੀਰੋ ਫੈਟ ਆਉਂਦੀ ਰਹੀ ਹੈ ਇਹਦੀ।
ਫੇਸ ਫੂਸ ਦਿਖਾ ਦੇ, ਇਹਦੀ ਫੈਟ ਪਰਸੈਂਟੇਜ ਵੀ ਚੰਗੀ ਆ। ਤੇ ਬਾਕੀ ਜਿਹੜੀ ਗੱਲ ਆ ਯਾਰ, ਇਹ ਗਰਮੀ 'ਚ ਚੱਲਣ ਵਾਲੀ ਆਈਟਮ ਆ।
ਗਰਮੀ ਚੱਲਣ ਵਾਲੀ ਹੈ, ਗਰਮੀ ਠੰਡ ਕਿਤੇ ਮਰਜੀ ਇਹਨੂੰ ਬਾਈ, ਜਿਵੇਂ ਮਰਜੀ, ਸੀਲ ਠੰਡੀ ਹੈਗੀ।
ਠੀਕ ਆ ਜੀ ਗੱਲ ਆ। ਇੱਥੋਂ ਦਿਖਾ ਦੇ ਤਰਸ ਓਏ, ਉਹ ਭਲਾ ਭੁਲਾ ਪਾਰਖੀਆਂ ਨੇ ਹਨਾ।
ਮਾੜਾ ਦਾ ਬਈ ਐ ਤੁਹਾਨੂੰ ਪਤਾ ਕਾਲਾ ਕੂੜਾ ਦੇ ਦਿੰਦੇ ਆ ਮਾੜਾ ਮੋਟਾ, ਉਹਦੇ ਕਾਰਨ ਹੋ ਜਾਂਦੀ ਹੈ।
ਠੀਕ ਆ ਗੱਲ, ਕਾੜੇ ਨਾਲ ਸਾਫ਼ ਹੋ ਜਾਂਦੀ ਆ ਨਾ, ਕੜ ਕੁੜ ਚੱਲ ਜਾਂਦਾ ਨਾ।
ਹਾਂ, ਕਲ ਕੁੜ ਛੇਤੀ ਚੱਲ ਪੈਂਦਾ ਹੈਗਾ। ਬਾਕੀ ਜਿਹੜੀ ਵੀ ਗਾਂ ਸੂਈ ਵੀ ਆਪਣੇ ਕੋਲ, ਉਹਦੀ ਜੇਰ ਜੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂਜੀ ਹਾਂ, ਤੇ ਬਾਕੀ ਜਿੰਨਾ ਬੌਲਾ ਦੱਸਾਂਗੇ ਉਹ ਆਪਾਂ ਚਬਾ ਦਾਂਗੇ ਡੰਗ ਤੋਂ ਡੰਗ।
ਚਵਾ ਕੇ ਦੇਵਾਂ ਵੀਰ, ਆਪਾਂ ਤਾਂ ਕਹਿੰਦੇ ਕੋਈ ਬੰਦਾ ਆਨਲਾਈਨ ਆਪਾਂ ਤੋਂ ਜਮਾ ਨਾ ਮੰਗਾਓ, ਇੱਥੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ।
ਇਹਦੇ ਪੈਸੇ ਕਿੰਨੇ ਲਵਾਂਗੇ ਜੱਗੀ?
ਇਹਦਾ ਮੁੱਲ ਸੱਤਰ ਹਜ਼ਾਰ ਰੁਪਏ ਜੀ।
ਇਹਦਾ ਮੁੱਲ ਸੱਤਰ ਆ, ਇਹਦੇ ਚ ਵੀ ਕਰ ਦਾਂਗੇ ਮਾਨ।
ਮਾਨਤਾਨ ਪੂਰਾ ਫੁੱਲ ਕਰਾਂਗੇ ਬਾਈ, ਐ ਨਹੀਂ ਹੈਗਾ ਵੀ ਬੰਦੇ ਨੂੰ ਆਏ ਨੂੰ ਕਿਤੇ ਪੰਜ ਸੌ ਛੱਡ ਦੋ, ਹਜ਼ਾਰ ਛੱਡ ਦੋ ਹਨਾ।
ਉੱਥੋਂ ਦਿਖਾਏ ਦਰਸ। ਚਬਾਈ ਚਬੂਈ ਦੀ ਕਿਵੇਂ ਆ ਜੱਗੀ ਇਹ? ਚਬਾਈ ਚਬੂਈ ਦੀ ਕਿਵੇਂ ਆ?
ਚਲੋ ਇਹਦੀ ਸੋਨੇ ਯਾਰ ਨੌਂ ਇੱਕ ਤਿੰਨ ਪੰਜ ਉਨਾਹਠ ਇੱਕ ਸੌ ਸੱਤ।
ਲੋਕੇਸ਼ਨ ਆਪਣੀ ਕਿੱਥੇ ਰਹਿ ਗਈ?
ਲੋਕੇਸ਼ਨ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਵੀਰੇ।
ਲੈ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।